ਪੰਜਵੇਂ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਦਇਆ ਦੇ ਸਮੁੰਦਰ ਮਹਾਰਾਜ ਪਾਤਸ਼ਾਹ ਜੀ ਇਹ ਸ਼ਬਦ ਉਚਾਰਨ ਕਰਦੇ, ਮਿਹਰਬਾਨ, ਮਿਹਰਬਾਨ ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕੋ ਦੇਵੇ ਦਾਨ, ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇ ਸਿਰਜਣਹਾਰ, ਜਿਨ ਪੈਦਾਇਸ਼ ਤੂੰ ਕੀਆ, ਸੋਈ ਦੇ ਆਧਾਰ। ਆਂਹਦੇ ਜਿਹਨੇ ਤੈਨੂੰ ਸੰਸਾਰ ਤੇ ਭੇਜਿਆ ਨਾ, ਉਸ ਵਾਹਿਗੁਰੂ ਨੇ, ਨਿਰੰਕਾਰ ਪਰਮੇਸ਼ਰ ਨੇ ਤੈਨੂੰ ਪੈਦਾ ਕੀਤਾ। ਪਹਿਲੇ ਬਣੀ ਪਰਾਲਬਧ, ਪਾਸੇ ਬਣੇ ਸਰੀਰ, ਤੁਲਸੀਦਾਸ ਬਾਤ ਅਚਰਜ ਹੈ, ਮਨ ਨਹੀਂ ਮੰਨਦਾ ਧੀਰ। ਪਹਿਲੇ ਬਣੀ ਪਰਾਲਬਧ, ਪਾਸੇ ਬਣੇ ਸਰੀਰ, ਤੁਲਸੀਦਾਸ ਬਾਤ ਅਚਰਜ ਹੈ, ਮਨ ਨਹੀਂ ਮੰਨਦਾ ਧੀਰ। ਇਹ ਮਨਵਾ ਨਹੀਂ ਖਲੋਂਦਾ, ਪਰ ਪਰਮੇਸ਼ਰ ਜੀ ਕਹਿੰਦੇ ਆ ਕਿ ਜੀਵ ਦੀ ਜਿਹੜੀ ਪ੍ਰਾਲਬਧ ਆ, ਜਿਹੜਾ ਕਰਮ ਹੈ, ਜਿਹੜਾ ਉਹਦਾ ਲੇਖਾ ਜੋਖਾ, ਪਹਿਲਾਂ ਸਭ ਪਰਮੇਸ਼ਰ ਨੇ ਕਿਰਪਾ ਕੀਤੀ ਹੈ। ਉਹਦੇ ਸੰਸਾਰ ਦੇ ਆਉਣ ਤੋਂ ਪਹਿਲਾਂ ਹੀ ਸਾਰਾ ਕੁਝ ਰਿਜ਼ਕ ਤਿਆਰ ਕੀਤਾ। ਤੇ ਪੰਜਵੇਂ ਪਾਤਸ਼ਾਹ ਕਹਿੰਦੇ, ਮਹਾਰਾਜ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ। ਸਤਿਗੁਰੂ ਐਡੇ ਦਿਆਲੂ ਤੇ ਕਿਰਪਾਲੂ ਹਨ ਸਾਡੇ ਪਾਤਸ਼ਾਹ ਮਹਾਰਾਜ ਨਿਰੰਕਾਰ ਵਾਹਿਗੁਰੂ। ਉਹਦੇ ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕੋ ਦੇਵੇ ਦਾਨ। ਜਿੰਨੇ ਵੀ ਪੈਦਾਇਸ਼ ਕੀਤੀ ਹੈ, ਜਿੰਨਾ 84 ਲੱਖ ਦਾ ਘੇਰਾ ਹੈ, ਸਭ ਨੂੰ ਮਹਾਰਾਜ ਪਾਤਸ਼ਾਹ ਜੀ ਰੋਟੀ ਰੋਜੀ ਦੇ ਰਹੇ ਨੇ। ਤੇ ਦਸਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਕਿ ਤੂੰ ਕਿਹੜੀ ਗੱਲੋਂ ਘਬਰਾਉਣਾ ਹੈ, ਕਿਉਂ ਤੂੰ ਮਹਿਸੂਸ ਕਰਦਾ ਹੈ? ਉਹ ਵਾਹਿਗੁਰੂ ਐਡਾ ਵੱਡਾ ਨਿਰੰਕਾਰ ਪਰਮੇਸ਼ਰ ਹੈ, ਰੋਖ ਰੁਹਾਨ ਕੀ ਰੋਜੀ ਨਾ ਟਾਰੇ। ਕੀਟ ਪਤੰਗ ਕਰੰਗ ਭੁਜੰਗ ਭੂਤ ਭਵਿੱਖ ਭਵਾਨ ਬਣਾਏ। ਕੀਟ ਪਤੰਗ ਕਰੰਗ ਭੁਜੰਗ ਭੂਤ ਭਵਿੱਖ ਭਵਾਨ ਬਣਾਏ। ਭੁਜੰਗ ਕਹਿੰਦੇ ਸੱਪ ਨੂੰ, ਭੁਜੰਗੀ ਕਹਿੰਦੇ ਸੱਪ ਨੂੰ, ਭੁਜੰਗ ਕਹਿੰਦੇ ਸੱਪ ਨੂੰ।
ਆਂਹਦੇ ਕਿੰਨੇ ਕੀੜੇ ਮਕੌੜੇ, ਕਿੰਨੇ 84 ਲੱਖ ਦਾ ਘੇਰਾ, ਕਿੰਨੇ ਜੀਅ ਉਹਨੇ ਪੈਦਾ ਕੀਤੇ ਆ ਤੇ ਸਭ ਨੂੰ ਰੋਜੀ ਰੋਟੀ ਦੇ ਰਿਹਾ, ਸਭ ਨੂੰ ਹੀ ਰਹਿਮਤ ਕਰ ਰਿਹਾ, ਸਭ ਦੀ ਪਾਲਣਾ ਕਰ ਰਿਹਾ ਵਾਹਿਗੁਰੂ ਨਿਰੰਕਾਰ। ਜਿਸ ਤਰ੍ਹਾਂ ਜਿਸ ਤਰ੍ਹਾਂ ਦਾ ਉਹਦਾ ਰਿਜ਼ਕ ਲਿਖਿਆ, ਉਸ ਤਰ੍ਹਾਂ ਤਰ੍ਹਾਂ ਨੂੰ ਦੇਈ ਜਾਂਦੇ ਆ ਪਰਮੇਸ਼ਰ। ਕੋਈ ਮਾਸਾਹਾਰੀ ਨੇ, ਕੋਈ ਕਿਸ ਤਰ੍ਹਾਂ ਪਦਾਰਥ ਪਰਮੇਸ਼ਰ ਦੇਈ ਜਾਂਦਾ। ਪਰ ਮਹਾਰਾਜ ਕਹਿੰਦੇ ਤੂੰ ਉਹਤੇ ਭਰੋਸਾ ਰੱਖ, ਉਹਤੇ ਦਇਆ ਰੱਖ। ਪਰਮੇਸ਼ਰ ਵਾਹਿਗੁਰੂ ਮਿਹਰਬਾਨ ਨੇ, ਦਇਆਵਾਨ ਨੇ, ਤਰਸਵਾਨ ਨੇ। ਮਿਹਰਬਾਨ, ਮਿਹਰਬਾਨ ਸਾਹਿਬ ਮੇਰਾ ਮਿਹਰਬਾਨ, ਜੀਅ ਸਗਲ ਕੋ ਦੇਵੇ ਦਾਨ। ਤੂੰ ਕਾਹੇ ਡੋਲੇ ਪ੍ਰਾਣੀਆ, ਤੁਧ ਆਖੇ ਸਿਰਜਣਹਾਰ, ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ। ਆਂਹਦੇ ਕਰ ਬੰਦੇ ਤੂੰ ਬੰਦਗੀ, ਤੂੰ ਉਸ ਵਾਹਿਗੁਰੂ ਨੂੰ ਚੇਤੇ ਕਰ, ਉਸ ਪਰਮੇਸ਼ਰ ਨੂੰ ਧਿਆਉਣਾ ਕਰ। ਕਰ ਬੰਦੇ ਤੂੰ ਬੰਦਗੀ, ਜਿਚਰ ਘਟ ਮੈਂ ਸਾਹੁ। ਜਿੰਨਾ ਚਿਰ ਤੇਰੇ ਖਰੜੀ ਸਵਾਸ ਆ ਨਾ, ਜਿੰਨਾ ਚਿਰ ਅੰਦਰ ਸਵਾਸ ਚੱਲਦੇ, ਓਨਾ ਚਿਰ ਸਿਮਰਨ ਕਰੀ ਚੱਲ, ਓਨਾ ਚਿਰ ਵਾਹਿਗੁਰੂ ਨੂੰ ਧਿਆਈ ਚੱਲ, ਓਨਾ ਚਿਰ ਨਾਮ ਜਪੀ ਚੱਲ। ਤੇ ਤੇਰੇ ਪਦਾਰਥ, ਤੇਰੇ ਜੋ ਕੋਈ ਤੂੰ ਲੋੜਾਂ ਆਹਨਾ ਏ, ਉਹ ਤੇਰੇ ਮਗਰ ਮਗਰ ਪਰਮੇਸ਼ਰ ਲਈ ਫਿਰਦੇ ਨੇ, ਸਾਰਾ ਕੁਝ ਤੇਰੇ ਹਵਾਲੇ ਕੀਤਾ। ਪਰ ਆਂਹਦੇ ਉਹ ਐਡਾ ਦਿਆਲੂ ਤੇ ਕਿਰਪਾਲੂ ਪਾਤਸ਼ਾਹ, ਰੋਖ ਰੁਹਾਨ ਕੀ ਰੋਜੀ ਨਾ ਟਾਰੇ। ਕੀਟ ਪਤੰਗ ਕਰੰਗ ਭੁਜੰਗਮ ਭੂਤ ਭਵਿਖ ਪੁਰਾਣ ਬਣਾਏ, ਦੇਵ ਅਦੇਵ ਖਪੇ ਹਮੇਵ ਨ ਪੇ ਰਖਿਓ ਭਰਮ ਸਿਉ ਭਰਮਾਏ। ਦਸਵੇਂ ਪਾਤਸ਼ਾਹ ਮਹਾਰਾਜ ਸਵਈਆ ਉਚਾਰਨ ਕਰਦੇ, ਉਹ ਕਹਿੰਦੇ 84 ਲੱਖ ਦਾ ਘੇਰਾ ਹੈ, 84 ਲੱਖ ਚ ਕਿੰਨੀਆਂ ਜੂਨਾਂ ਨੇ, ਇੱਕ ਜੂਨ ਚ ਕਿੰਨੇ ਕਿੰਨੇ ਨੇ, ਤੇ ਕਿੰਨਿਆਂ ਨੂੰ ਪੈਦਾ ਕੀਤਾ, ਕਿੰਨਿਆਂ ਦੀ ਲਿਆਤਾ ਕਰਦਾ, ਕਿੰਨਿਆਂ ਨੂੰ ਰੋਜੀ ਰੋਟੀ ਦੇ ਰਿਹਾ। ਉਸ ਪਰਮੇਸ਼ਰ ਹੀ ਇੱਕ ਰੁਹਾਨ ਜਾਨਵਰ ਹੋਇਆ ਪਿਆਰਿਓ। ਰੁਹਾਨ ਜਾਨਵਰ ਜਿਹੜਾ, ਇਹ ਤਾਂ ਹਾਥੀ ਖੁਰਾਕ ਹੈ। ਇੱਕ ਹਾਥੀ ਜਿੰਨੀ ਤੇ ਪਹੁੰਚੇ ਅਡਾ ਕੇ ਉੜਦਾ ਉੜਦਾ ਹੀ ਖਾ ਜਾਂਦਾ ਹੈ। ਉਹਦੀ ਰੋਜੀ ਰੋਟੀ ਨਹੀਂ ਪਰਮੇਸ਼ਰ ਟਾਲਦੇ ਆ, ਉਹਨੂੰ ਵੀ ਰੋਜੀ ਰੋਟੀ ਦੇ ਰਿਹਾ ਤੇ ਤੇਰੇ ਤੋਂ ਛਕੇ ਦੋ ਪ੍ਰਸ਼ਾਦੇ, ਤੈਨੂੰ ਰੱਬ ਸਭ ਕੁਝ ਦਊਗਾ। ਫਿਕਰ ਨਾ ਕਰ, ਚਿੰਤਾ ਰਹਿਤ ਹੋ ਜਾ। ਸਾਨੂੰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਗੁਰਬਾਣੀ ਦੁਆਰਾ ਸਮਝਾਉਣਾ ਕੀਤਾ ਹੈ। ਪਿਆਰਿਆ, ਕਿਰਤ ਕਰ ਧਰਮ ਦੀ, ਨਾਮ ਜਪਣਾ ਕਰ, ਗੁਰੂ ਨਾਲ ਜੁੜਨਾ ਕਰ, ਗੁਰੂ ਨੂੰ ਬਾਂਹ ਫੜਾ, ਗੁਰੂ ਵਾਲਾ ਬਣ। ਸਭੇ ਕਾਜ ਸੁਹੇਲੜੇ ਥੀਏ, ਗੁਰੂ ਨਾਨਕ ਸਤਿਗੁਰੂ ਤੁਠਾ। ਜੇ ਗੁਰੂ ਨਾਨਕ ਦੀ ਕਿਰਪਾ ਰਹਿਮਤ ਹੋ ਗਈ, ਤੇਰੇ ਸਾਰੇ ਕਾਰਜ ਪਰਮੇਸ਼ਰ ਨੇ ਕਿਰਪਾ ਦ੍ਰਿਸ਼ਟੀ ਨਾਲ ਜਦੋਂ ਪ੍ਰਸੰਨਤਾ ਲੈ ਲਈ, ਖੁਸ਼ ਕਰ ਲਿਆ ਉਸ ਨਿਰੰਕਾਰ ਵਾਹਿਗੁਰੂ ਨੂੰ, ਸਭੇ ਕਾਜ ਸੁਹੇਲੜੇ ਥੀਏ, ਗੁਰੂ ਨਾਨਕ ਸਤਿਗੁਰ ਤੁਠਾ। ਤੁਠਾ ਮਾਨੇ ਖੁਸ਼ੀ, ਗੁਰੂ ਨਾਨਕ ਦੇ ਘਰ ਦੀ ਖੁਸ਼ੀ ਲੈਣੀ ਸਭ ਤੋਂ ਔਖੀ ਪਿਆਰਿਓ। ਉਹ ਆਪਾਂ ਆਪ ਨਿਛਾਵਰ ਕਰਨਾ ਪੈਂਦਾ, ਆਪਣਾ ਵਾਰਨਾ ਪੈਂਦਾ, ਫੇਰ ਮਹਾਰਾਜ ਬਖਸ਼ਿਸ਼ਾਂ ਕਰਦੇ ਨੇ। ਉਹ ਨਾਮ ਜਪਣ ਨਾਲ, ਸਿਮਰਨ ਕਰਨ ਨਾਲ ਇਹ ਦਾਤਾਂ ਪ੍ਰਾਪਤ ਹੁੰਦੀਆਂ ਨੇ। ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ,
ਬਾਰ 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 ਪ੍ਰਭ ਜਪੀਐ, ਬਾਰ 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 ਪ੍ਰਭ ਜਪੀਐ, ਬਾਰ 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 ਪ੍ਰਭ ਜਪੀਐ,
ਜਪੇ ਹਉਮੈ ਖੋਈ, ਜਪੇ ਹਉਮੈ ਖੋਈ।
ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਸਾਡਾ ਪਾਰ ਉਤਾਰਾ ਕਰਨ ਵਾਸਤੇ, ਸਾਡੇ ਭਲੇ ਵਾਸਤੇ, ਸਾਡਾ ਸੰਸਾਰ ਤੇ ਸਫਲਾ ਹੋਣ ਵਾਸਤੇ ਇੱਥੇ ਆਇਆਂ ਦਾ, ਸਾਡੇ ਵਾਸਤੇ ਮਹਾਰਾਜ ਪਾਤਸ਼ਾਹ ਸਾਨੂੰ ਗੁਰ ਉਪਦੇਸ਼, ਗੁਰ ਮੰਤਰ ਇਹ ਸਾਡੀ ਝੋਲੀ 'ਚ ਪਾਇਆ। ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਖੋਈ। ਜੇ ਜਪੇਂਗਾ, ਹੰਕਾਰ ਤੋਂ ਰਹਿਤ ਹੋ ਜਾਏਗਾ, ਸਿਮਰਨ ਕਰਨਾ ਕਰੇਗਾ। ਜਿੰਨੀ ਵੀ ਗੁਰਬਾਣੀ ਪਿਆਰੇ ਸਤਿਗੁਰਾਂ ਨੇ ਉਚਾਰਨ ਕੀਤੀ ਹੈ, ਨਾਮ ਦੀ ਵਡਿਆਈ ਕੀਤੀ, ਉਹਦਾ ਨਿਚੋੜ ਦਾ ਮਾਰਨ ਜਵਾਬ ਸਿੱਟਾ, ਉਹਦਾ ਮਤਲਬ ਇਹੋ ਹੀ ਹੈ ਕਿ ਵਾਹਿਗੁਰੂ ਜਪਣਾ, ਵਾਹਿਗੁਰੂ ਦੀ ਇਬਾਦਤ ਕਰਨੀ, ਉਸ ਪਰਮੇਸ਼ਰ ਨੂੰ ਜਪਣਾ। ਚੌਂ ਯੁੱਗਾਂ ਦਾ ਅੱਖਰ ਇੱਕ ਇੱਕ ਲੈ ਕੇ, ਜਿਹੜੇ ਪਿਛਲੇ ਯੁੱਗ ਬੀਤ ਚੁੱਕੇ ਸਨ, ਉਹਨਾਂ ਦਾ ਇੱਕ ਇੱਕ ਅੱਖਰ ਲਿਆ। ਵਵਾ ਵਿਸ਼ਨੂੰ ਦਾ ਲਿਆ, ਹਾਹਾ ਹਰ ਦਾ ਲਿਆ, ਗੱਗਾ ਗੋਬਿੰਦ ਦਾ ਲਿਆ, ਰਾਰਾ ਰਾਮ ਦਾ ਲਿਆ। ਇੱਕ ਅੱਖਰ ਲੈ ਕੇ ਉਹਨਾਂ ਚੌਂ ਨੂੰ ਜੋੜ ਕੇ ਤੇ ਚੌਂ ਅੱਖਰਾਂ ਦਾ ਇੱਕ ਵਾਹਿਗੁਰੂ ਸ਼ਬਦ ਬਣਾਇਆ। ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਵੀ ਸੱਚਾ ਢੋਆ। ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ, ਚਾਰੇ ਚੱਕ ਹੀ ਮਹਾਰਾਜ ਤਾਰਨੇ ਕੀਤੇ ਤੇ ਚੌਂ ਵਰਨਾਂ ਤੇ ਜਾ ਕੇ ਉਪਦੇਸ਼ ਬਖਸ਼ਿਆ ਤੇ ਚੌਂ ਨੂੰ ਝੋਲੀ 'ਚ ਕੀ ਪਾਇਆ? ਇੱਕ ਵਾਹਿਗੁਰੂ ਗੁਰਮੰਤਰ ਜਾਪ ਹੀ ਪਾਇਆ। ਇੱਕ ਮੂਲ ਮੰਤਰ, ਕਿੰਨੇ ਵੀ ਮੰਤਰ ਕੋਈ ਮਾਰੇ, ਕਿੰਨੇ ਕੁ ਟੂਣੇ ਪਟਾਣੇ ਕਰੇ, ਜਿੱਥੇ ਗੁਰਮੰਤਰ ਹੈ ਨਾ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਿੱਥੇ ਇਹ ਮੰਤਰ ਹੈ ਨਾ, ਮੂਲ ਮੰਤਰ ਦਾ ਜਾਪ ਹੈ, ਪ੍ਰਕਾਸ਼ ਹੈ, ਉੱਥੇ ਪਿਆਰੇ ਹੋਰ ਕੋਈ ਮੰਤਰ ਨਹੀਂ ਚੱਲ ਸਕਦਾ। ਦੁਨੀਆ ਵਾਲੇ ਪਖੰਡ ਬਾਜ਼, ਬੜਾ ਕੁਝ ਹੋ ਰਿਹਾ ਸੰਸਾਰ ਤੇ। ਆਪਾਂ ਸਾਰੇ ਧਰਤੀ ਪੰਜਾਬ ਦੀ ਤੋਂ ਆਏ ਹਾਂ, ਆਪਾਂ ਵਿਹੜੇ ਕੀ ਕੁਝ ਕਰਦੇ ਫਿਰਦੇ ਲੋਕ, ਪਰ ਜਿੱਥੇ ਗੁਰੂ ਦਾ ਜਾਪ ਹੈ, ਗੁਰੂ ਦੀ ਨਾਮ ਦੀ ਵਡਿਆਈ ਹੈ, ਗੁਰੂ ਦਾ ਹੱਥ ਹੈ ਪਰਮੇਸ਼ਰ ਜੀ ਦਾ, ਉੱਥੇ ਕੋਈ ਨਹੀਂ ਹੋ ਸਕਦਾ। ਉਸ ਨੂੰ ਕੋਈ ਪੋਹ ਨਾ ਸਕੇ ਜਿਸ ਨੂੰ ਆਪਣੀ ਲਿਵ ਲਾਏ। ਆਪਣੀ ਲਿਵ ਆਪੇ ਲਾਏ, ਗੁਰਮੁਖ ਸਦਾ ਸਮਾਲੀਐ। ਕਹੇ ਨਾਨਕ ਏਵਡ ਦਾਤਾ, ਸੋ ਕਿਉ ਮਨ ਵਿਸਾਰੀਐ। ਇੱਧਰ ਆ ਕੇ, ਸਰੋਪੇ ਇੱਧਰ ਆ ਕੇ।
ਕਹੈ ਨਾਨਕ ਏਵਡ ਦਾਤਾ ਸੋ ਕਿਉ ਮਨੁ ਵਿਸਾਰੀਐ। ਏਡੇ ਵੱਡੇ ਦਾਤੇ ਨੂੰ, ਏਡੇ ਵੱਡੇ ਪਰਮੇਸ਼ਰ ਨੂੰ, ਏਡੇ ਵੱਡੇ ਵਾਹਿਗੁਰੂ ਨੂੰ ਕਿਉਂ ਵਿਸਾਰਦਾ ਹੈ? ਉਹਨੂੰ ਚੇਤੇ ਕਰ। ਉਹਦਾ ਨਾਮ ਕੀ ਹੈ? ਉਹਦਾ ਨਾਮ ਵਾਹਿਗੁਰੂ ਹੀ ਹੈ। ਉਹਦੀ ਵਡਿਆਈ, ਉਹਦੀ ਉਸਤਤ, ਉਹਦੀ ਸੋਭਾ ਇੱਕ ਨਾਮ ਜਪਣ ਨਾਲ ਹੀ, ਵਾਹਿਗੁਰੂ ਜਪਣ ਨਾਲ ਹੀ ਹੋਣਾ, ਹੋਰ ਕੋਈ ਨਹੀਂ। ਸਾਡੇ ਵਾਸਤੇ ਪਰਮੇਸ਼ਰ ਨੇ ਵਾਹਿਗੁਰੂ ਜਾਪ ਹੀ ਬਖਸ਼ਿਸ਼ ਕੀਤਾ। ਹੋਰ ਧਰਮਾਂ ਦੇ ਵੱਖੋ ਵੱਖਰੇ, ਕੋਈ ਕਿਸ ਤਰ੍ਹਾਂ ਦਾ, ਕੋਈ ਕਿਸ ਤਰ੍ਹਾਂ ਦਾ, ਪਰ ਸਿੱਖ ਧਰਮ ਵਾਸਤੇ ਪਰਮੇਸ਼ਰ ਨੇ ਏਡੀ ਕਿਰਪਾ ਕੀਤੀ ਹੈ। ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਪਰਮੇਸ਼ਰ ਜੀ ਨੇ ਇਹੋ ਹੀ ਸਾਨੂੰ ਸਮਝਾਇਆ ਕਿ ਪਿਆਰਿਆ, ਨਾਮ ਨਾਲ ਜੁੜ, ਨਾਮ ਨੂੰ ਸਾਂਭ, ਵੇਲੇ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਕਰ ਤੇ ਬਰਕਤਾਂ ਹੀ ਬਰਕਤਾਂ, ਰਹਿਮਤਾਂ ਹੀ ਰਹਿਮਤਾਂ। ਜਿਹੜਾ ਅਸੀਂ ਛੱਡ ਕੇ ਬੈਠੇ ਨਾ, ਜਿਹਨੂੰ ਭੁਲਾ ਕੇ ਬੈਠੇ, ਉਹਦੇ ਨਾਲ ਬਰਕਤਾਂ ਹੋਣੀਆਂ। ਉਹਦੇ ਨਾਲ ਹੀ ਘਰ ਵਿੱਚ ਸੁੱਖਾਂ ਦਾ ਪ੍ਰਕਾਸ਼ ਹੋਣਾ, ਦੁੱਖਾਂ ਦਾ ਨਾਸ ਹੋਣਾ। ਉਸ ਵਾਹਿਗੁਰੂ ਦੀ ਇਬਾਦਤ ਕਰਨ ਦੇ ਨਾਲ ਹੀ, ਉਸ ਪਰਮੇਸ਼ਰ ਨੂੰ ਧਿਆਉਣ ਦੇ ਨਾਲ ਹੀ ਸਾਰੀਆਂ ਖੁਸ਼ੀਆਂ ਖੇੜੇ ਰਹਿਮਤ ਕਰਦੇ ਨੇ ਪਰਮੇਸ਼ਰ। ਨੌ ਨਿਧੀ 18 ਸਿਧੀ ਪਿੱਛੇ ਲੱਗੀਆਂ ਫਿਰਹਿ, ਜੋ ਹਰ ਹਿਰਦੇ ਸਦਾ ਵਸਾਏ। ਜਿਹੜਾ ਉਸ ਪਰਮੇਸ਼ਰ ਨੂੰ, ਉਸ ਹਰੀ ਨੂੰ, ਉਸ ਵਾਹਿਗੁਰੂ ਨੂੰ, ਨਿਰੰਕਾਰ ਨੂੰ ਹਿਰਦੇ 'ਚ ਵਸਾਉਂਦਾ ਹੈ, ਨਾਮ ਜਪਦਾ ਹੈ ਨਿਮਾਣਾ ਹੋ ਕੇ, ਇਹ ਧਨ ਪਦਾਰਥ ਦੇ ਮਗਰ ਮਗਰ ਭੱਜੇ ਫਿਰਦੇ। ਪਰਮੇਸ਼ਰ ਜੀ ਕਿਰਪਾ ਕਰਦੇ ਨੇ। ਵਾਹਿਗੁਰੂ, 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 ਵਾਹਿਗੁਰੂ।
ਘਰ ਬੈਠੋ ਹਰ ਜਨ ਪਿਆਰੇ।